ਪੰਜਾਬ ਦੇ ਉਪ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੀ ਪਤਨੀ ਸਮੇਤ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ ਤੇ ਸ੍ਰੀ ਹਰਮੰਦਰ ਸਾਹਿਬ ਵਿਖੇ ਉਹਨਾਂ ਦੇ ਪਰਿਵਾਰ ਦੇ ਦੁਆਰਾ ਰਖਵਾਏ ਗਏ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਅਕਾਲੀ ਭਾਜਪਾ ਦਾ ਗੱਠਜੋੜ ਕਦੇ ਨਹੀਂ ਟੁੱਟਣ ਵਾਲਾ ਅਤੇ ਨਾ ਹੀ ਕੋਈ ਗੱਠਜੋੜ ਨੂੰ ਤੋੜ ਪਾਏਗਾ। ਨਾਲ ਹੀ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਆਉਣ ਵਾਲੀਆਂ ਚੋਣਾਂ ਵਿੱਚ ਅਕਾਲੀ ਭਾਜਪਾ ਸਰਕਾਰ ਬਣੇਗੀ ਅਤੇ ਹੋ ਸਕਦਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਨਾ ਹੀ ਸੀਐਮ ਬਣ ਸਕਣ ਤੇ ਨਾ ਹੀ ਬਣ ਸਕਣਗੇ, ਕਿਉਂਕਿ ਉਹਨਾਂ ਦੀ ਸੀਟ ਤਾਂ ਕਾਂਗਰਸ ਸਰਕਾਰ ਵਿੱਚ ਵੀ ਪੱਕੀ ਨਹੀਂ ਹੈ।
ਅਕਾਲੀ ਬੀਜੇਪੀ ਦੇ ਵਿੱਚ ਵੀ ਤਾਂ ਰਿਫਟ ਹੋ ਰਹੀ ਹੈ।
ਕੋਈ ਰਿਫਟ ਨਹੀਂ।
ਕੈਬਨਿਟ ਮੰਤਰੀ ਅਨਿਲ ਜੋਸ਼ੀ ਨੇ ਕਿਹਾ ਕਿ ਅ- ਅਕਾਲੀ ਅ, ਜਿਹੜੇ ਹੈਗੇ ਨੇ ਉਹ ਬੀਜੇਪੀ ਵਰਕਰ ਦਾ ਦਮਨ ਕਰ ਰਹੇ ਨੇ ਸੱਤਾ ਦੇ ਨਸ਼ੇ 'ਚ, ਇਹਦੇ ਬਾਰੇ ਘੁਟਨ ਮਹਿਸੂਸ ਕਰ ਰਹੇ ਨੇ।
ਘੁਟਨ ਮਹਿਸੂਸ ਕਰ ਰਿਹਾ ਬੀਜੇਪੀ।
ਯਾਰ, ਮੇਰੀ ਗੱਲ ਸੁਣੋ, ਹੁਣੀ ਬੀਜੇਪੀ ਦੇ ਉਹ ਕਹਿ ਕੇ ਸਾਡੀ ਤਾਂ ਕੋਈ ਪ੍ਰੋਬਲਮ ਨਹੀਂ, ਸੋ ਮੈਂ ਇਹਦੇ ਚ ਕਮੈਂਟ ਨਹੀਂ ਕਰਨਾ।
ਲੇਕਿਨ ਕੈਬਨਿਟ ਮੰਤਰੀ ਸਰ ਇਹ ਗੱਲ ਕਹਿ ਰਹੇ ਤੇ ਗੱਲ ਤੇ
ਯਾਰ, ਮੈਂ ਤੈਨੂੰ ਇੱਕ ਗੱਲ ਦੱਸਾਂ, ਜੋ ਮਰਜ਼ੀ ਕੋਈ ਕਹੀ ਜਾਏ, ਅਕਾਲੀ ਬੀਜੇਪੀ ਗੱਠਜੋੜ ਨਹੀਂ ਟੁੱਟਦਾ।
ਨਹੀਂ ਜੇ ਲੇਕਿਨ
ਪਹਿਲੀ ਗੱਲ ਮੈਂ ਇੰਨਾ ਕਹਿਣਾ ਚਾਹਣਾ ਹੈ, ਜੋ ਮਰਜ਼ੀ ਕੋਈ ਮਰਜ਼ੀ ਕਮੈਂਟ ਕਰੇ, ਅਕਾਲੀ ਦਲ ਬੀਜੇਪੀ ਦਾ ਡਿਵੋਰਸ ਨਹੀਂ ਹੋ ਸਕਦਾ।
ਲੇਕਿਨ ਇੰਦਰਵੀਰ ਬੁਲਾਰੀਆ ਵੀ
ਪਹਿਲੀ ਗੱਲ ਹੈ।
ਬਾਜਵੇ ਦਾ ਹੋ ਜਾਏਗਾ।
ਬੈਠੇ
ਮੈਂ ਕੁਛ ਮਰਜ਼ੀ ਕਹੀ ਜਾਵਾਂ, ਮੈਂ ਕਹਿੰਦਾ ਅਗਲਾ ਇਲੈਕਸ਼ਨ ਵੀ ਅਸੀਂ ਇਕੱਠੇ ਲੜਾਂਗੇ ਤੇ ਡਟ ਕੇ ਜਿੱਤਾਂਗੇ। ਉਦੋਂ ਅਗਲਾ ਵੀ ਲੜਾਂਗੇ, ਉਦੋਂ ਅਗਲਾ ਵੀ ਲੜਾਂਗੇ, ਉਦੋਂ ਵੀ ਅਗਲਾ ਲੜਾਂਗੇ ਤੇ ਉਦੋਂ ਵੀ ਅਗਲਾ ਲੜਾਂਗੇ।
ਸੱਤ ਜਨਮਾਂ ਦਾ ਸੱਤ ਜਨਮਾਂ ਦਾ। ਕੈਪਟਨ ਸਾਹਿਬ ਦਾ ਕਲੀਅਰ ਕਰ ਦਿਓ ਜਾਨ।
ਕੈਪਟਨ ਸਾਹਿਬ ਨਾ ਪ੍ਰਧਾਨ ਬਣਨਗੇ, ਨਾ ਮੁੱਖ ਮੰਤਰੀ ਬਣਨਗੇ, ਹੈ ਮੈਨੂੰ ਲੱਗਦਾ ਨਾ ਕਾਂਗਰਸ ਰਹਿਣਗੇ, ਸ਼ਾਇਦ ਕਾਂਗਰਸ ਹੀ ਕੱਢ ਦੇਣ ਉਹਨਾਂ ਨੂੰ।
ਤੇਜ ਪੰਜਾਬੀ ਚੈਨਲ ਲਈ ਅੰਮ੍ਰਿਤਸਰ ਸਾਹਿਬ ਤੋਂ ਐਮ ਕੇ ਸੇਠੀ ਦੀ ਰਿਪੋਰਟ।